ਹਾਂਜੀ, ਆਪਾਂ ਨੂੰ ਪਤਾ ਵੀ ਵਾਹਿਗੁਰੂ ਨੇ ਧਰਤੀ ਨੂੰ ਜਿੰਨਾ ਖੂਬਸੂਰਤ ਬਣਾਇਆ, ਉਨੀ ਰਹੱਸਮਈ ਹੈ ਇਹ ਧਰਤੀ। ਅਤੇ ਆਪਾਂ ਨੂੰ ਇਹ ਵੀ ਪਤਾ ਵੀ ਆਉਣ ਵਾਲੇ ਸਮੇਂ ਦੇ ਵੀ ਅਸੀਂ ਅੰਦਾਜ਼ੇ ਲਾ ਸਕਦੇ ਹਾਂ, ਕਿਆਸ ਅਰਾਈਆਂ ਨੇ, ਅਤੇ ਲੰਘ ਚੁੱਕੇ ਸਮੇਂ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਬਾਰੇ ਸਾਡੇ ਸਿਰਫ ਅੰਦਾਜ਼ੇ ਨੇ, ਕਿਆਸ ਅਰਾਈਆਂ ਨੇ। ਇੱਦਾਂ ਦੀਆਂ ਬਹੁਤ ਸਾਰੀਆਂ ਭਾਸ਼ਾ ਨੇ ਜਿਹੜੀਆਂ ਅਸੀਂ ਡੀਕੋਡ ਵੀ ਨਹੀਂ ਕਰ ਪਾਏ ਹਜੇ ਤੱਕ। ਪਰ ਆਪਾਂ ਨੂੰ ਪਤਾ ਵੀ ਮਿਸਰ ਦੇਸ਼ ਦੇ ਵਿੱਚ ਕੁਛ ਨਾ ਕੁਛ ਰੋਜ਼ ਦੀ ਰੋਜ਼ ਕੋਈ ਇੱਦਾਂ ਦੀ ਖੋਜ ਹੋ ਜਾਂਦੀ ਹੈ ਜਿਹਨੂੰ ਦੇਖ ਕੇ ਪੂਰੀ ਦੁਨੀਆ ਹੈਰਾਨ ਹੁੰਦੀ ਆ। ਅੱਜ ਦੇ ਸਮੇਂ ਸਾਨੂੰ ਪਤਾ ਵੀ ਔਰਤਾਂ ਜਦੋਂ ਪ੍ਰੈਗਨੈਂਟ ਹੁੰਦੀਆਂ ਨੇ ਤਾਂ ਉਹਨਾਂ ਦੀ ਪ੍ਰੈਗਨੈਂਸੀ ਟੈਸਟ ਕਰਨ ਵਾਸਤੇ ਕਿੱਟ ਮਿਲ ਜਾਂਦੀ ਹੈ ਜਾਂ ਡਾਕਟਰਾਂ ਕੋਲੇ ਜਾ ਕੇ ਪਤਾ ਲੱਗ ਜਾਂਦਾ। ਪਰ ਮਿਸਰ ਦੇਸ਼ ਦੇ ਵਿੱਚ 5000 ਸਾਲ ਪਹਿਲਾਂ ਕਹਿ ਲਓ ਤੁਸੀਂ ਵੀ ਇਹ ਚੀਜ਼ ਦਾ ਪਤਾ ਕਿਵੇਂ ਕਰਦੇ ਸੀ। ਉਸ ਸਮੇਂ ਉਹ ਕੀ ਕਰਦੇ ਸੀ, ਇੱਕ ਪਾਸੇ ਜੌਂ ਲੈ ਲੈਂਦੇ ਸੀ ਅਤੇ ਇੱਕ ਪਾਸੇ ਕਣਕ ਲੈ ਲੈਂਦੇ ਸੀ, ਅਤੇ ਉਹ ਜੌਂ ਅਤੇ ਕਣਕ ਦੇ ਉੱਤੇ ਜਿਹੜੀ ਔਰਤ ਦੀ ਪ੍ਰੈਗਨੈਂਸੀ ਟੈਸਟ ਕਰਨੀ ਸੀ ਉਹਦਾ ਜਿਹੜਾ ਪਿਸ਼ਾਬ ਸੀਗਾ ਉਹ ਵਾਰ-ਵਾਰ ਪਾਉਂਦੇ ਸੀ, ਅਤੇ ਉਹ ਜਦੋਂ ਉਹਨੂੰ ਕਹਿ ਲਓ ਵੀ ਸਿੰਜਦੇ ਸੀਗੇ ਪਿਸ਼ਾਬ ਦੇ ਨਾਲ ਉਹ ਦੋਨੇ ਪਾਸੇ, ਇੱਕ ਪਾਸੇ ਕਣਕ ਅਤੇ ਇੱਕ ਪਾਸੇ ਜੌਂ। ਅਤੇ ਜੇ ਤਾਂ ਜੌਂ ਦੇ ਵਿੱਚੋਂ ਪਹਿਲਾਂ ਕੋਈ ਬੀ ਅੰਕੁਰ ਹੋ ਗਿਆ, ਕੋਈ ਬੀ ਫੁੱਟਿਆ ਆ, ਤਾਂ ਸਮਝ ਲਓ ਕੁੜੀ ਹੋਣੀ ਆ। ਅਤੇ ਜੇ ਕਣਕ ਦੇ ਵਿੱਚੋਂ ਕੋਈ ਬੀ ਪਹਿਲੀ ਵਾਰੀ ਫੁੱਟਿਆ ਆ, ਪਹਿਲਾਂ ਫੁੱਟਿਆ ਆ, ਤਾਂ ਸਮਝ ਲਓ ਮੁੰਡਾ ਹੋਣਾ। ਅਤੇ ਜੇ ਦੋਨੇ ਪਾਸੇ ਬੀ ਨਹੀਂ ਫੁੱਟਿਆ ਤਾਂ ਸਮਝ ਲਓ ਵੀ ਹਜੇ ਪ੍ਰੈਗਨੈਂਸੀ ਨਹੀਂ ਹੈਗੀ। ਇਸ ਤਰੀਕੇ ਦੇ ਨਾਲ ਅੱਜ ਤੋਂ 5000 ਸਾਲ ਪਹਿਲਾਂ ਪ੍ਰੈਗਨੈਂਸੀ ਟੈਸਟ ਕੀਤਾ ਜਾਂਦਾ ਸੀ। ਤੁਸੀਂ ਸੋਚੋ ਵੀ ਉਸ ਸਮੇਂ ਦੇ ਲੋਕਾਂ ਦਾ ਦਿਮਾਗ ਕਿੰਨਾ ਚੱਲਦਾ ਸੀ, ਹੈ ਨਾ। ਦੇਖੋ, ਅਨਾਜ ਦੇ ਨਾਲ ਜੌਂ ਅਤੇ ਕਣਕ, ਉਹਦੇ ਨਾਲ ਹੀ ਚੈੱਕ ਕਰ ਲੈਂਦੇ ਸੀ ਕਿ ਔਰਤ ਪ੍ਰੈਗਨੈਂਟ ਹੈਗੀ ਆ ਜਾਂ ਨਹੀਂ ਹੈਗੀ। ਯਾਰ ਉਹ ਲੋਕ ਕਿੰਨੇ ਸਮਾਰਟ ਸੀ, ਹੈ ਨਾ। ਉਹ ਲੋਕਾਂ ਦਾ ਦਿਮਾਗ ਕਿੰਨਾ ਚੱਲਦਾ ਸੀ, ਉਹਨਾਂ ਨੇ ਅੱਜ ਦੀ ਜਿਹੜੀ ਆਧੁਨਿਕ ਸਾਇੰਸ ਆ ਨਾ ਉਹਨੂੰ ਹੈਰਾਨ ਕੀਤਾ ਪਿਆ। ਆਪਾਂ ਅਕਸਰ ਹੀ ਕਹੀਦਾ ਕਿ ਵਾਹਿਗੁਰੂ ਦੇ ਰੰਗਾਂ ਦਾ ਸੱਚੀ ਕੋਈ ਭੇਦ ਨਹੀਂ ਪਾ ਸਕਦਾ। ਸਾਡੀਆਂ ਸਿਰਫ ਕਿਆਸ ਅਰਾਈਆਂ ਨੇ ਕਿ ਪਹਿਲਾਂ ਇੱਦਾਂ ਹੋਇਆ ਹੋਣਾ, ਉੱਦਾਂ ਹੋਇਆ ਹੋਣਾ, ਕਿਉਂਕਿ ਬਹੁਤ ਸਾਰੀਆਂ ਐਸੀਆਂ ਭਾਸ਼ਾਵਾਂ ਨੇ ਜਿਨ੍ਹਾਂ ਨੂੰ ਹਜੇ ਤੱਕ ਅਸੀਂ ਸਮਝ ਤੱਕ ਨਹੀਂ ਸਕੇ, ਹੈ ਨਾ। ਸਾਨੂੰ ਪਤਾ ਹੀ ਨਹੀਂ ਵੀ ਕੀ ਲਿਖਿਆ ਹੋਇਆ। ਸੋ ਪਤਾ ਹੀ ਨਹੀਂ ਕਿੰਨਾ ਕੁ ਗਿਆਨ ਆ ਇਸ ਧਰਤੀ ਦੇ ਉੱਤੇ ਜਿਹੜਾ ਕਹਿ ਲਓ ਵੀ ਇੱਕ ਭੇਦ ਦੇ ਵਿੱਚ, ਇੱਕ ਪਰਦੇ ਦੇ ਵਿੱਚ ਆ। ਪਰ ਇਸ ਧਰਤੀ ਦੇ ਉੱਤੇ ਬਹੁਤ ਤਕੜੇ ਤੋਂ ਤਕੜੇ ਗਿਆਨੀ ਰਹਿ ਕੇ ਚਲੇ ਗਏ ਜਿਨ੍ਹਾਂ ਦੇ ਬਾਰੇ ਹਜੇ ਤੱਕ ਸ਼ਾਇਦ ਅਸੀਂ ਨਹੀਂ ਵੀ ਜਾਣਦੇ ਹੋਵਾਂਗੇ। ਖੈਰ, ਰੱਬ ਦੇ ਰੰਗ ਨੇ। ਆਪਾਂ ਅਕਸਰ ਹੀ ਕਹੀਦਾ ਤੁਹਾਨੂੰ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ। ਪਤਾ ਨਹੀਂ ਉਹਦੇ ਰਾਹ 'ਤੇ ਚੱਲਦੇ ਚੱਲਦੇ ਪਰਮਾਤਮਾ ਨੇ ਕਿੱਦਾਂ ਦਾ ਗਿਆਨ ਸਾਨੂੰ ਦੇ ਦੇਣਾ ਜਾਂ ਕਿੱਦਾਂ ਦਾ ਗੁਣ ਸਾਡੇ ਅੰਦਰ ਪੈਦਾ ਹੋ ਜਾਣਾ। ਸੋ ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਤੁਸੀਂ ਯਕੀਨ ਕਰੋ, ਭਰੋਸਾ ਕਰੋ ਅਤੇ ਉਸ ਵਾਹਿਗੁਰੂ ਦਾ ਉੱਠਦੇ ਬੈਠਦੇ ਨਾਂ ਜ਼ਰੂਰ ਲਿਆ ਕਰੋ। ਜਿਉਂਦੇ ਵਸਦੇ ਰਹੋ। ਧੰਨਵਾਦ।